ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਸ਼ਹਿਰ ਨਨਕਾਣੇ ਤੋਂ। ਤੇ ਅੱਜ ਦੇ ਵਲੌਗ 'ਚ ਅਸੀਂ ਨਨਕਾਣਾ ਸਾਹਿਬ ਦੇ ਨੇੜੇ ਨੇੜੇ ਜਿਹੜੇ ਪਿੰਡ ਆ ਉੱਥੇ ਜਾਣਾ ਜੀ, ਤੇ ਦੁਬਾਰੇ ਅਸੀਂ ਫਿਰ ਸ਼ਹਿਰ ਦਾ ਗੇੜਾ ਦੇਣਾ ਹੈ, ਗੁਰਦੁਆਰਾ ਸਾਹਿਬ ਜਾਵਾਂਗੇ ਤੇ ਐਗਜ਼ਿਟ ਕਰਾਉਣਾ ਹੈ ਪੁਲਿਸ ਤੋਂ, ਕਿਉਂਕਿ ਸਾਡੀ ਵਾਪਸੀ ਹੈ, ਵਾਪਸੀ ਦੀਆਂ ਤਿਆਰੀਆਂ ਸ਼ੁਰੂ ਆ।
ਹਾਂਜੀ।
ਪੰਜਾਬ ਨੂੰ ਲਗਭਗ ਇੱਕ ਮਹੀਨਾ ਹੋਣ ਨੂੰ ਆਏਗਾ ਸਾਨੂੰ ਇੱਥੇ ਆਇਆਂ ਨੂੰ, ਤੇ ਉਹਦੀਆਂ ਜਿਹੜੀਆਂ ਕਾਗਜ਼ੀ ਕਾਰਵਾਈ ਹੁੰਦੀ ਹੈ ਪੁਲਿਸ ਦੀ, ਉਹ ਕਰਾਉਣ ਦੇ ਲਈ ਸਪੈਸ਼ਲ ਆਏ ਆ। ਤੇ ਨਾਲ ਫਿਰ ਪਿੰਡਾਂ 'ਚ ਜਿਹੜਾ ਆਲੇ ਦੁਆਲੇ ਦਾ ਗੇੜਾ, ਸੰਮੀ ਜੱਟ, ਏਦਾਂ ਹੀ ਹੈ ਕਹਾਣੀ।
ਬਿਲਕੁਲ, ਬਿਲਕੁਲ। ਵਕਾਰ ਕੋਲ ਜਾਵਾਂ ਗੇ, اوتھے ਦੇਸੀ ਨਾਸ਼ਤਾ ਕਰਾਂਗੇ ਪਹਿਲਾਂ।
ਵਕਾਰ ਭਿੰਡਰ ਦਾ ਜਿਹੜਾ ਪਿੰਡ ਆ, ਉਹ ਵੀ ਨੇੜੇ ਆ, ਉੱਥੇ ਵੀ ਚਲੇ ਜਾਵਾਂਗੇ। ਬਸ ਆਹ ਆਪਣਾ ਅੱਜ ਦਾ ਰੂਟ ਰਹੂਗਾ ਜੀ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸਾਡੇ ਸੱਜਣ ਵੀ ਆ ਗਏ, ਮੈਂ ਤੁਹਾਨੂੰ ਅੱਜ ਮਿਲਾ ਦਾਂ ਜੀ ਸਾਡੇ ਮਿੱਤਰ ਰਾਣਾ ਜੱਬਾਰ ਖਾਨ ਜੀ ਨਾਲ। ਕੀ ਹਾਲ ਚਾਲ ਨੇ ਜੀ?
ਵਧੀਆ ਜੀ।
ਸਵਾਗਤ ਹੈ ਜੀ ਸਾਡੇ ਵਲੌਗ 'ਚ ਤੁਹਾਡਾ।
ਜੀ, ਆਇਆਂ।
ਇਹ ਬੜੇ ਘੱਟ ਹੱਥ ਆਉਂਦੇ ਜੀ, ਜਿੱਦੇ ਦੇ ਅਸੀਂ ਆਏ ਆਂ ਸਾਡੇ ਹੱਥ ਨਹੀਂ ਆਏ, ਪਤਾ ਨਹੀਂ ਅਸੀਂ ਇਹਨਾਂ ਦੇ ਨਹੀਂ ਆਏ।
ਨਹੀਂ ਨਹੀਂ ਜੀ, ਫਿਰ ਇਸ ਤਰ੍ਹਾਂ ਹੀ ਆ, ਸਾਰੇ ਮਹਿਮਾਨ ਸਾਡੇ ਵਾਸਤੇ ਇੱਕੋ ਜਿਹੇ ਨੇ।
ਹਾਂ ਜੀ, ਇਹ ਨਨਕਾਣਾ ਇਹਨਾਂ ਦਾ ਸ਼ਹਿਰ ਹੈ ਜੀ, ਤੇ ਇਹਨਾਂ ਦੇ ਪਿੰਡ ਜਾਣਾ ਆਪਾਂ ਹੁਣ।
ਵਾਰਬਰਟਨ।
ਵਾਰਬਰਟਨ ਤੁਹਾਡਾ ਪਿੰਡ ਹੈ ਨਾ?
ਹਾਂਜੀ।
ਕਿੰਨੇ ਕਿਲੋਮੀਟਰ ਇੱਥੋਂ?
ਇੱਥੋਂ 18 ਕਿਲੋਮੀਟਰ।
18 ਕਿਲੋਮੀਟਰ। ਚਲੋ ਜੀ, ਪਹਿਲਾਂ ਇਹਨਾਂ ਦੇ ਆਪਾਂ ਸਿੱਧਾ ਪਿੰਡ ਚੱਲਦੇ ਆਂ, ਘਲਾੜਾ ਲਾਇਆ, ਖੇਤ ਬਾਰ ਹੋਰ ਆਲਾ ਦੁਆਲਾ ਦਿਖਾਵਾਂਗੇ। ਤੁਹਾਡਾ ਪਿੰਡ ਅੰਗਰੇਜ਼ ਦੇ ਨਾਮ ਤੇ ਵਸਿਆ ਹੋਇਆ ਨਾ?
ਹਾਂਜੀ।
ਬੜਾ ਮਸ਼ਹੂਰ ਪਿੰਡ ਹੈ। ਚਲੋ ਜੀ, ਚਲੋ, ਚਲੋ, ਬਸ ਨਾਲ ਨਾਲ ਇਤਿਹਾਸ ਦੱਸਾਂਗੇ ਉੱਥੇ ਜਾ ਕੇ ਆਪਾਂ ਤੁਹਾਡੇ ਪਿੰਡ ਦਾ, ਤੇ ਵੀ ਵਾਰਬਰਟਨ ਅੰਗਰੇਜ਼ਾਂ ਦਾ ਵਸਾਇਆ ਕਿਵੇਂ ਪਿੰਡ ਹੈਗਾ। ਤੇ ਇਹ ਸ਼ਹਿਰ ਨਨਕਾਣੇ ਦੀਆਂ ਗਲੀਆਂ, ਆਪਾਂ ਦੁਬਾਰਾ ਸ਼ਹਿਰ ਵੀ ਆਉਣਾ ਹੈ ਮੁੜ ਕੇ, ਤੇ ਗੁਰਦੁਆਰਾ ਸਾਹਿਬ ਜਿਵੇਂ ਤੁਹਾਨੂੰ ਦੱਸਿਆ ਸਾਰਾ ਜਾਣਾ ਹੀ ਹੈ ਤੇ ਦਿਖਾਉਣੇ ਆ ਤੁਹਾਨੂੰ। ਅੱਜ ਜੀ ਕਰਦਾ ਨਾ ਸ਼ਹਿਰ ਨਨਕਾਣੇ ਦੀਆਂ ਗਲੀਆਂ 'ਚ ਰੱਜ ਰੱਜ ਗੇੜੇ ਦੇ ਲਈਏ, ਰੱਜ ਰੱਜ ਦੇਖ ਲਈਏ, ਕਿਉਂਕਿ ਇਦੂੰ ਬਾਅਦ 'ਚ ਪਤਾ ਨਹੀਂ ਰੱਬੀ ਜਾਂ ਸਬੱਬੀ ਮੇਲੇ ਬਣਦੇ ਹੁੰਦੇ ਆ, ਕਹਿੰਦੇ ਪਤਾ ਨਹੀਂ ਕਦੋਂ ਚੱਕਰ ਵੱਜਣਾ ਹੈ ਯਾਰ ਹੁਣ, ਹੈਂ।
ਜਿੱਦਾਂ ਤੂੰ ਹਰ ਵਲੌਗ 'ਚ ਕਹਿੰਦਾ ਰੱਬੀ ਸਬੱਬੀ ਹੁਣ ਚੱਕਰ ਲੱਗਣਾ, ਮੈਨੂੰ ਲੱਗਦਾ ਤੂੰ ਜ਼ਿਹਨ ਬਣਾ ਲਿਆ ਵੀ ਲੇਟ ਹੀ ਆਉਣਾ ਹੁਣ।
ਨਾ ਨਾ, ਵੈਸੇ ਤਾਂ ਦਾਣੇ ਪਾਣੀ ਦੀ ਖੇਡ ਹੁੰਦੀ ਆ, ਕਹਿੰਦੇ ਬੰਦਾ ਕੌਣ ਹੁੰਦਾ ਕਿਤੇ ਜਾਣ ਵਾਲਾ ਜਿੱਥੇ।
ਐਤਕੀਂ ਦੁਆ ਕਰੋ ਸਾਡਾ ਵੀ ਵੀਜ਼ਾ ਲੱਗੇ। ਹਾਂ। ਅਸੀਂ ਵੀ ਆਈਏ ਉੱਧਰ ਯਾਰ।
ਇਹਨਾਂ ਭਰਾਵਾਂ ਦਾ ਵੀਜ਼ਾ ਲੱਗੇ ਯਾਰ, ਵੀਜ਼ਾ ਖੁੱਲ੍ਹਣ, ਹੁਣ ਅਸੀਂ ਇਹਨਾਂ ਨੂੰ ਉੱਥੇ ਉਡੀਕੀਏ।
ਕਹਿੰਦੇ ਵੀ ਅਰਦਾਸ ਕਰੀਏ ਨਾ ਰੱਬ ਅੱਗੇ ਸੱਚੇ ਦਿਲੋਂ, ਬੜੀਆਂ ਪੂਰੀਆਂ ਹੁੰਦੀਆਂ ਨੇ। ਜਿਹੜੇ ਵੀਰ ਵਲੌਗ ਦੇਖਦੇ, ਸਾਡੇ ਹੱਕ 'ਚ ਵੀ ਅਰਦਾਸ ਕਰ ਦਿਓ ਯਾਰ ਵੀ।
ਕਈ ਕਹਿੰਦੇ ਹੁੰਦੇ ਆ ਯਾਰ ਵੀ ਤੁਸੀਂ ਇਹਨਾਂ ਨੂੰ ਉੱਧਰ ਬੁਲਾਓ। ਹਾਂ। ਇਹ ਸਾਡੇ ਹੱਥ ਵੱਸ ਨਹੀਂ ਹੈਗਾ ਇਹਨਾਂ ਨੂੰ ਬੁਲਾਉਣਾ। ਇਹ ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਵੀਜ਼ੇ ਖੋਲ੍ਹਣ, ਇਹ ਉੱਧਰ ਆਉਣ, ਅਸੀਂ ਵੀ ਇਹਨਾਂ ਨੂੰ ਘੁਮਾਈਏ ਫਿਰਾਈਏ, ਅਸੀਂ ਇਹਨਾਂ ਨੂੰ ਦਿਖਾਈਏ।
ਬਹੁਤ ਬਹੁਤ ਦਿਲ ਕਰਦਾ ਜਾਣ
ਜਿਵੇਂ ਮੈਂ ਗੱਲ ਕਰਦਾ ਨਾ, ਵੈਸੇ ਦਾਣੇ ਪਾਣੀ ਦੀ ਖੇਡ ਹੁੰਦੀ ਹੈ, ਕਿਹਨੇ ਕਦੋਂ ਕਿੱਥੇ ਮਿਲਣਾ ਹੈ, ਲਿਖਿਆ ਹੁੰਦਾ। ਬੰਦਾ ਕੁਛ ਨਹੀਂ ਹੈਗਾ ਜਾਣ ਵਾਲਾ। ਜੇ ਮੈਂ ਕਹਾਂ ਵੀ ਮੈਂ ਹੁਣ 3 ਸਾਲ ਨਹੀਂ ਆਉਂਦਾ, 4 ਸਾਲ ਨਹੀਂ ਆਉਂਦਾ, ਐ ਨਹੀਂ ਪਤਾ 6 ਮਹੀਨੇ ਨੂੰ ਦੁਬਾਰਾ ਆ ਜਾ, ਐ ਨਹੀਂ ਪਤਾ 10 ਸਾਲ ਨਾ ਆਇਆ ਜਾਵੇ। ਇਹ ਜਦੋਂ ਲਿਖਿਆ ਹੈ ਕਿਤੇ
ਉਦੋਂ ਆਉਣਾ ਹੀ ਆ। ਵੈਸੇ ਸਾਡੇ ਨਾ ਅਸੀਂ ਅੰਦਰੋਂ ਭਰੇ ਪਏ ਆਂ ਐਵੇਂ ਨਾ, ਬਸ ਫੁੱਲ ਟੈਂਕੀ ਹੋਈ ਪਈ ਆ, ਕਿਉਂਕਿ ਏਦਾਂ ਕਰਕੇ ਆਹ ਲਕੀਰ ਹੁੰਦੀ ਰਿਪਨ ਤੇ ਇੱਥੇ ਅਸੀਂ ਖੜੇ ਹੁੰਦੇ ਜਦੋਂ ਉੱਥੇ ਮੁੜ ਮੁੜ ਕੇ ਆਉਂਦੇ।
ਵੈਸੇ ਸੰਮੀ ਆਪਾਂ ਕੋਸ਼ਿਸ਼ ਕਰਾਂਗੇ, ਆਪਾਂ ਥਰਡ ਕੰਟਰੀ 'ਚ ਮਿਲਾਂਗੇ ਹੁਣ। ਠੀਕ ਹੈ, ਇੰਗਲੈਂਡ, ਇੰਗਲੈਂਡ, ਯੂਰਪ, ਉਹੱਥੇ ਮਿਲਾਂਗੇ ਸੰਮੀ।
ਮੇਲ ਤੇ ਹੁਣ ਹੁੰਦੇ ਹੀ ਰਹਿਣੇ ਆ। ਹਾਂ, ਇਨਸ਼ਾਅੱਲਾ, ਇਨਸ਼ਾਅੱਲਾ।
ਹਾਂ। ਲਓ ਜੀ, ਰਾਣਾ ਸਾਹਿਬ ਅੱਗੇ ਅੱਗੇ ਸਾਡੇ ਤੇ ਅਸੀਂ ਇਹਨਾਂ ਦੇ ਪਿੱਛੇ ਪਿੱਛੇ। ਤੇ ਹੁਣ ਜਾਂਦੇ ਆਂ ਭਾਂਡਿਆਂ ਦੀ ਦੁਕਾਨ ਤੇ, ਬਰਤਨਾਂ ਦੀ ਦੁਕਾਨ ਤੇ, ਤੇ ਪਰਾਂਤਾਂ ਤਾਂ ਮੈਨੂੰ ਲੱਗਦਾ ਆਪਣੇ ਵਾਲੀਆਂ ਹੁੰਦੀਆਂ, ਉਹ ਕਹਿੰਦੇ ਗੁੜ ਦੀਆਂ ਭਰ ਭਰ ਦੇਣੀਆਂ ਤੁਹਾਨੂੰ।
ਫੇਰ ਨਾਮ ਵੱਡਾ ਹੋਊਗਾ وی ਗੁੜ ਦੀਆਂ ਪਰਾਂਤਾਂ ਦੇ ਕੇ ਤੋਰਿਆ ਜੀ। ਸਾਡੇ ਲਈ ਸਪੈਸ਼ਲ ਗੁੜ ਬਣਵਾਇਆ ਰਾਣਾ ਸਾਹਿਬ ਨੇ, ਬਹੁਤ ਸਪੈਸ਼ਲ ਪ੍ਰਾਹੁਣਿਆਂ ਲਈ। ਪਿਛਲੇ ਵਾਰ ਵੀ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ, ਕਹਿੰਦੇ ਮੈਂ ਤੁਹਾਨੂੰ ਬਣਾ ਕੇ ਦੇਣਾ ਸੀ, ਟਾਈਮ ਹੀ ਨਹੀਂ ਲੱਗਿਆ, ਦੁਬਾਰਾ ਪਿੰਡ ਨਹੀਂ ਜਾਇਆ ਗਿਆ ਇਹਨਾਂ ਦੇ, ਲੈ ਕੇ ਨਹੀਂ ਗਏ ਉਦੋਂ ਗੁੜ। ਤੇ ਐਤਕੀਂ ਹੁਣ ਸਾਡਾ ਐਗਜ਼ਿਟ, ਨਾਲੇ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਆਵਾਂਗੇ, ਨਾਲੇ ਸਾਰੇ ਕੰਮ ਕਾਰ ਨਿਬੜ ਜਾਣਗੇ।
ਆ ਫਿਸ਼ ਵਾਲਾ, ਇੱਕ ਮਿੰਟ, ਇੱਕ ਮਿੰਟ, ਫਿਸ਼ ਵਾਲਾ। ਆ ਨਦੀਮ, ਆ ਨੁੱਕਰ ਤੇ ਆ ਜਾ, ਉਰਲੇ ਪਾਸੇ ਆ ਜਾ, ਨੁੱਕਰ ਤੇ। ਓਏ ਇੱਧਰ, ਇੱਧਰ ਆ ਜਾ।
ਲਓ ਵੀ, ਵੱਡੀ ਦੁਕਾਨ ਤੇ ਪਹੁੰਚ ਗਏ ਭਾਂਡਿਆਂ ਵਾਲੀ ਤੇ ਕਹਿੰਦੇ।
ਅਸਲਾਮ।
ਦੇਖ ਲਓ, ਆਪਣੇ ਵਾਲੀ ਕੰਮ ਆ, ਆਪਣੇ ਵਾਲੀ, ਆਪਣੇ ਵਾਲੀ ਸਾਰਾ ਕੁਛ ਹੈ ਬਾਈ।
ਆਹ ਜੀ ਸਾਡੇ ਮੀਆਂ ਸਾਹਿਬ ਜਨਾਬ, ਸਾਡੇ ਹਮਸਾਏ ਬੜੇ ਅੱਛੇ ਨੇ ਤੇ
ਜੀ। ਕੀ ਹਾਲ ਹੈ ਜੀ? ਠੀਕ ਠਾਕ?
ਕਰਦੇ ਨੇ ਕੰਮ।
ਸ਼ੁਕਰੀਆ ਜੀ।
ਮਾਸ਼ਾਅੱਲਾ, ਬੜੀ ਅੱਛੀ ਪਰਸਨੈਲਿਟੀ।
ਮੈਂ ਕਿਹਾ ਜੀ, ਇਹ ਪਰਾਤ ਦੇਣ ਦਾ ਮਕਸਦ ਇਹ ਹੈ ਕਿ ਸਾਨੂੰ ਕਈ ਮਿੱਤਰ ਕਹਿੰਦੇ ਜੀ, ਜਨਾਬ, ਤੁਹਾਨੂੰ ਆਹ ਬਰਤਨ ਖਾਲੀ ਕਰਕੇ ਦਿੰਦੇ ਆ, ਵੀ ਗੁੜ ਲੈ ਕੇ ਆਏ ਹੋ। ਉਹ ਅਸੀਂ ਫੇਰ ਉਹਨਾਂ ਨੂੰ ਕਹੀਦਾ, ਨਹੀਂ ਜੀ, ਇਹ ਪਰਾਤ ਵੀ ਨਾਲ ਹੀ ਆ। ਇਹਦੇ ਨਾਲ ਦੋ ਕੰਮ ਹੁੰਦੇ ਆ, ਗੁੜ ਤਾਂ ਸਾਡੇ ਦੋਸਤ ਮਿੱਤਰ ਖਾ ਲੈਂਦੇ ਤੇ ਇਹਦੇ ਨਾਲ ਸਾਡੀਆਂ ਭੈਣਾਂ ਰਾਜ਼ੀ ਹੋ ਜਾਂਦੀਆਂ, ਜਿਨ੍ਹਾਂ ਦੇ ਫੈਮਲੀਆਂ ਘਰਾਂ 'ਚ ਜਾਂਦਾ।
ਨਾਲੇ ਇਹ ਯਾਦਗਾਰ ਰਹਿੰਦੀ ਹੈ ਵੀ ਰਾਣਾ ਸਾਹਿਬ ਨੇ ਦਿੱਤੀ ਸੀ।
ਜੀ, ਅਗਲੇ ਸਾਲ ਦੀ ਵੀ ਉਮੀਦ ਰਹਿੰਦੀ ਹੈ, ਫੇਰ ਉਹ ਫੋਨ ਤੇ ਯਾਦ ਵੀ ਕਰਾਉਂਦੇ, ਰਾਣਾ ਸਾਹਿਬ, ਗੁੜ ਦਾ ਟਾਈਮ ਆ ਗਿਆ। ਫੇਰ ਅਸੀਂ ਹਾਂ ਜੀ, ਇਹ ਹੈਵੀ ਲੈਂਦੇ ਆ ਜਿਹੜੇ ਕਿ ਨਾ ਬੀਬੀਆਂ ਦੇ ਕੰਮ ਵੀ ਆ।
ਅੱਛਾ, ਇਹ ਪਰਾਤ ਹੈ? ਹਾਂ, ਸਹੀ ਹੈ ਜੀ। ਇਹ ਲਓ ਜੀ, ਪਹੁੰਚ ਗਏ ਡਰਾਈ ਫਰੂਟ ਵਾਲੀ ਸ਼ਾਪ ਤੇ, ਬਦਾਮ ਹੀ ਬਦਾਮ ਸਾਰਾ ਕੁਛ, ਤੇ ਇੱਥੋਂ ਚੱਕਦੇ ਆ ਸਮਾਨ। ਸਮੀ, ਅੰਡੇ ਵੀ ਪਾਉਣੇ ਯਾਰ ਗੁੜ 'ਚ?
ਕੀ ਪਤਾ ਹੁਣ ਰਾਣਾ ਸਾਹਿਬ ਕੀ ਕਰਕੇ ਦੇਣ ਲੱਗੇ ਆ।
ਅੰਡੇ ਵੀ ਪਏ ਆ ਵਿੱਚ।
ਪਹਿਲੀ ਵਾਰੀ ਰਾਣਾ ਸਾਹਿਬ ਦਾ ਜੁਗਾੜ ਦੇਖਣ ਲੱਗਿਆ। ਡਰਾਈ ਫਰੂਟ ਤੇ ਪੈਂਦੇ ਆ, ਹਰ ਸ਼ੈ ਪਾ ਲਈ ਦੀ ਆ ਗੁੜ 'ਚ, ਲੇਕਿਨ ਰਾਣਾ ਸਾਹਿਬ ਤੁਹਾਨੂੰ ਪਤਾ ਨਹੀਂ ਕਿਹੜੀ ਸਪੈਸ਼ਲ ਸ਼ੈ ਤਿਆਰ ਕਰਕੇ ਦੇਣਗੇ ਮੁਹੱਬਤ ਵਾਲੀ।
ਵੀ ਕਾਜੂ ਬਦਾਮ ਚੱਕ ਲਏ ਮੋਢਿਆਂ ਤੇ ਲਫਾਫੇ।
ਕੁਸ਼ਤੇ ਲੈ ਲੈ, ਕੁਸ਼ਤੇ।
ਲਫਾਫਿਆਂ ਦੇ ਲਫਾਫੇ ਲਏ ਭਰ, ਤੇ ਹੁਣ ਬਸ ਗੁੜ ਖਾਣ ਲਈ ਤਿਆਰ। ਕਿਉਂ ਸਮੀ? ਇਹਦੇ ਸੁੱਕੇ ਮੇਵੇ ਵੀ ਸਸਤੇ ਹੀ ਮਿਲਦੇ ਆ, ਆਪਣੇ ਨਾਲੋਂ ਸਸਤੇ, ਕਿਉਂਕਿ ਅਫਗਾਨਿਸਤਾਨ ਚੋਂ ਆਉਂਦਾ ਸਾਰਾ ਡਰਾਈ ਫਰੂਟ। ਹਾਂ। ਆਪਣੇ ਨਾਲੋਂ ਠੀਕ ਰੇਟ ਤੇ ਲੱਭ ਜਾਂਦੇ ਆ। ਅਸੀਂ ਵੀ ਐਤਕੀਂ ਬਹੁਤ ਸਾਰੇ ਬਦਾਮ ਲਏ ਆ, ਡਰਾਈ ਫਰੂਟ ਬਹੁਤ ਸਾਰੇ ਲਏ, ਤੇ ਤੇਲ ਵਾਲੇ ਖਾਸ ਕਰਕੇ। ਇੱਕ ਤਾਂ ਅਮਰੀਕਨ ਜਿਹੜਾ ਹੁੰਦਾ ਬਦਾਮ ਹੁੰਦਾ, ਅਮਰੀਕਾ ਤੋਂ ਆਉਂਦਾ ਹੈ ਨਾ, ਤੇ ਉਹ ਨਹੀਂ ਲਿਆ ਹੈਗਾ। ਇਹ ਲਏ ਆ ਜਿਹੜੇ ਓਰੀਜਨਲ ਚ ਹੁੰਦੇ ਆ, ਛੋਟੇ ਛੋਟੇ, ਉਹਦੇ ਚ ਤੇਲ ਬਹੁਤ ਹੁੰਦਾ ਹੈਗਾ। ਆਹ ਖੜ੍ਹੀ ਹੈ ਜੀ ਆਪਣੀ ਗੱਡੀ, ਗਾੜੀ, ਤੇ ਨਾਲ ਤੁਹਾਨੂੰ ਮਿਲਾ ਦਈਏ ਜੀ ਸਾਡੇ ਜਿਹੜੇ ਮੇਨ ਲੀਡ ਰੋਲ 'ਚ ਸਾਡੇ ਨਾਲ ਸਾਡੇ ਲੀਡਰ ਨੇ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ? ਲੇਟ ਹੋਣਾ ਜਣੇ ਖਣੇ ਦਾ ਕੰਮ ਨਹੀਂ ਏ ਇਹ, ਫਿਰ ਦੋ ਬੰਦੇ ਹੋ ਸਕਦੇ ਨੇ। ਰਾਣਾ ਸਾਹਿਬ ਨੇ ਟਾਈਮ ਲਵਾਇਆ। ਲੈ ਵੀ ਸਮਾਨ ਰੱਖ ਲਿਆ ਸਾਰਾ ਗੱਡੀ ਦੇ ਵਿੱਚ ਤੇ ਵਧੀਆ। ਅੱਗੇ ਹੁਣ ਵਕਾਰ ਭਿੰਡਰ ਦੇ ਪਿੰਡ ਵੱਲ ਵੀ ਜਾਵਣਾ ਹੁਣ ਰਸਤੇ ਜਾਂਦੇ ਜਾਂਦੇ। ਬੈਠੋ ਜੀ।
دیکھو جی، دیکھو۔
آہ قلعہ کی
لو ਜੀ، ਪਹੁੰਚ ਗਿਆ ਰਾਣਾ ਸਾਹਿਬ ਦੇ ਪਿੰਡ। ਤੇ ਹਾਂਜੀ, ਆ ਜਾਓ। ਇਹ ਸਾਡਾ ਸਵਾਗਤ ਹੋਣਾ ਜੀ। ਹਾਂਜੀ, ਓ ਵਾਹ ਵਾਹ ਵਾਹ, ਬੱਲੇ ਜੀ ਬੱਲੇ ਬੱਲੇ ਜੀ, ਸ਼ੁਕਰੀਆ ਜੀ, ਮਿਹਰਬਾਨੀ। ਆਏ ਹਾਏ ਹਾਏ, ਕਿਆ ਬਾਤ ਹੈ। ਹਾਂਜੀ, ਹੋਰ ਠੀਕ ਠਾਕ ਜੀ? ਕਿੱਦਾਂ ਰਾਣਾ ਸਾਹਿਬ, ਖੁਸ਼ ਹੋ ਗਿਆ ਦਿਲ ਪੂਰਾ ਹੁਣ ਤੁਹਾਡਾ?
ਜੀ, ਮੇਰਾ ਖੁਸ਼ ਹੋ ਗਿਆ।
ਪਿਛਲੇ ਸਾਲ ਕਸਰ ਰਹਿ ਗਈ ਸੀ ਜੀ, ਇਹਨਾਂ ਦੇ ਪਿੰਡ ਨਹੀਂ ਆਇਆ ਗਿਆ।
ਹਾਂ, ਨਹੀਂ, ਲੇਕਿਨ ਆਹ ਵੀ ਅਚਾਨਕ ਸਰਪ੍ਰਾਈਜ਼ ਹੀ ਹੋਇਆ ਤੇ ਨਹੀਂ ਤੇ ਇਸ ਤਰ੍ਹਾਂ ਮੇਰਾ ਹਲੇ ਖੁਸ਼ ਨਹੀਂ ਹੈਗਾ ਦਿਲ, ਫੇਰ ਬੁਲਾਵਾਂਗੇ ਇਸ ਤਰ੍ਹਾਂ।
ਅੱਛਾ, ਨਾ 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 ਨਾ, ਇੰਨਾ ਹੀ ਬਹੁਤ ਕੀਤਾ ਤੁਸੀਂ। ਮੈਂ ਕਿਹਾ ਮੁਹੱਬਤਾਂ ਤੁਹਾਨੂੰ ਹੈ ਤੇ ਪਿਆਰ ਹੈ ਜੀ ਇਹਨਾਂ ਨਾਲ। ਤੇ ਇਹਨਾਂ ਦਾ ਪਿੰਡ ਜਿਹੜਾ ਵਾਰਬਰਟਨ, ਇਹ ਪਿੰਡ ਹੈ ਜੀ, ਬਹੁਤ ਪੁਰਾਣਾ ਪਿੰਡ ਹੈ ਵੀ। ਤੇ ਜਿਹੜੀਆਂ ਕੁਛ ਇਤਿਹਾਸਕ ਚੀਜ਼ਾਂ ਇੱਥੇ ਪਿੰਡ 'ਚ, ਉਹ ਤੁਹਾਨੂੰ ਅਸੀਂ ਹੁਣ ਦਿਖਾਉਂਦੇ ਆਂ ਤੇ ਫੇਰ ਆਪਾਂ ਹੌਲੀ ਹੌਲੀ ਅੱਗੇ ਵੱਲ ਨੂੰ ਜਾਵਾਂਗੇ। ਇਹ ਪੁਰਾਣਾ ਦਰਵਾਜ਼ਾ ਜੀ, ਪਿੰਡ ਵੜਦਿਆਂ ਨੂੰ ਹੀ। ਇਹ ਕਹਿੰਦੇ ਜੀ ਕਿਸੇ ਟਾਈਮ 'ਚ ਪੁਰਾਣੀ ਹਵੇਲੀ ਸੀ। ਕਿਹਨਾਂ ਦੀ ਸੀ ਇਹ?
ਸਰਦਾਰ ਸੋਢੀ ਸਿੰਘ।
ਹਾਂਜੀ, ਰਾਣਾ ਸਾਹਿਬ, ਕਿਹਨਾਂ ਦੀ ਸੀ?
ਸਰਦਾਰ ਸੋਢੀ ਸਿੰਘ ਦੀ ਜੀ। ਅਦਾਲਤ ਲਾਉਂਦੇ ਸੀ ਨਾਲ ਆਲੇ ਦੁਆਲੇ ਪਿੰਡਾਂ ਦੀ, ਤੁਹਾਡੇ ਆਲੇ ਦੁਆਲੇ।
ਆਲੇ ਦੁਆਲੇ ਪਿੰਡਾਂ ਦੀ ਇੱਥੇ ਅਦਾਲਤ ਲੱਗਦੀ ਸੀ ਇਹ ਦਰਵਾਜ਼ੇ 'ਚ?
ਹਾਂ ਜੀ, ਇਹ ਕਚਹਿਰੀ ਸੀ, ਇੱਥੇ ਬੰਦੇ ਬੈਠਦੇ ਸਨ।
ਓ ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਇੱਥੇ ਹਾਥੀ ਸਨ ਬੜੇ ਵੱਡੇ ਵੱਡੇ ਇੱਥੇ।
ਪਿੰਡ ਦਾ ਫਿਰ ਮੁੱਖ ਦਰਵਾਜ਼ਾ ਹੁੰਦਾ ਹੋਊਗਾ ਪੁਰਾਣੇ ਟਾਈਮ 'ਚ?
ਹਾਂ ਜੀ, ਇਹੀ ਸੀਗਾ ਮੇਨ।
ਮੇਨ ਦਰਵਾਜ਼ਾ।
ਔਰ ਇੱਥੇ ਜਿਹੜੀਆਂ ਬੈਠਣ ਵਾਸਤੇ ਹੈ ਸੀਗੀਆਂ ਨਾ, ਹਾਂ ਜੀ, ਉਹ 10-10 ਫੁੱਟ ਨੀਵੀਆਂ ਹੋ ਗਈਆਂ ਜੀ।
ਪੀੜ੍ਹੀਆਂ ਬਣਾਈਆਂ ਮਤਲਬ। ਠੀਕ ਹੈ ਜੀ।
ਹਾਂ ਜੀ।
ਚਲੋ ਜੀ, ਅੱਗੇ ਅੱਗੇ ਚੱਲਦੇ ਆਂ, ਤੁਹਾਨੂੰ ਦਿਖਾਉਂਦੇ ਆਂ ਫਿਰ ਨਾਲ।
ਤੁਸੀਂ ਆਹ ਦੇਖੋ, ਉਦੋਂ ਦਾ ਹੀ ਸਾਰਾ ਸਿਸਟਮ ਤੁਹਾਨੂੰ।
ਜਿਹੜਾ ਇਹ ਪਿੰਡ ਆ ਜੀ ਵਾਰਬਰਟਨ, ਮੈਂ ਇਹਨੂੰ ਤੁਹਾਨੂੰ ਦੱਸਦਾ, ਇਹ ਇੱਕ ਅੰਗਰੇਜ਼ ਦੇ ਨਾਮ ਤੇ ਵਸਿਆ ਹੋਇਆ। ਅੰਗਰੇਜ਼ ਦਾ ਨਾਮ ਸੀਗਾ ਜੌਨ ਪਾਲ ਵਾਰਬਰਟਨ ਤੇ ਪੁਲਿਸ ਅਫਸਰ ਸੀਗੇ ਉਹ, ਤੇ ਉਹਨਾਂ ਦੇ ਨਾਮ ਤੇ ਉਹਨਾਂ ਦੀ ਇੱਥੇ ਡਿਊਟੀ ਪੋਸਟਡ ਹੋਈ ਸੀਗੀ। ਕਿਉਂ ਹੋਈ ਸੀ? ਕਿਉਂਕਿ ਜਿਹੜਾ ਇਹ ਇਲਾਕਾ ਸੀਗਾ, ਇਹ ਕਿਸੇ ਟਾਈਮ ਡਕੈਤਾਂ ਦਾ ਮੰਨਿਆ ਜਾਂਦਾ ਸੀਗਾ ਤੇ ਬੀਆਬਾਨ ਸੀਗਾ। ਜਦੋਂ ਅੰਗਰੇਜ਼ਾਂ ਦੇ ਦੌਰ ਦੀ ਗੱਲ ਕਰ ਰਿਹਾ ਮੈਂ, ਜਦੋਂ ਅੰਗਰੇਜ਼ ਰਾਜ ਇੱਥੇ ਸ਼ੁਰੂ ਹੋਇਆ, ਉਹਨਾਂ ਸਮਿਆਂ 'ਚ ਮਤਲਬ ਇਹ ਪੂਰਾ ਖੂਨ ਖਰਾਬੇ ਵਾਲਾ ਪਿੰਡ ਸੀਗਾ। ਤੇ ਆਹ ਏਰੀਆ ਬੇਸਿਕਲੀ ਇੱਥੇ ਫਿਰ ਉਹ ਅੰਗਰੇਜ਼ ਆਇਆ, ਉਹ ਅੰਗਰੇਜ਼ ਨੇ ਸੁਧਾਰ ਕੀਤਾ। ਉਹ ਅੰਗਰੇਜ਼ ਦੇ ਸੁਧਾਰ ਕਰਨ ਕਰਕੇ ਜਿਹੜਾ ਇਹ ਪਿੰਡ ਦਾ ਨਾਮ ਹੀ ਉਹਨਾਂ ਤੇ ਵਾਰਬਰਟਨ ਵਸਾ ਦਿੱਤਾ ਗਿਆ। ਤੇ ਰਾਣਾ ਸਾਹਿਬ ਦੱਸਦੇ ਆ, ਰਾਣਾ ਸਾਹਿਬ, ਇੱਕ ਪਿੰਡ ਤੁਸੀਂ ਉਹ ਵੀ ਦੱਸਦੇ ਸੀ, ਆਸਟ੍ਰੇਲੀਆ 'ਚ ਹੈ, ਕਿੱਧਰ ਹੈਗਾ ਜਿਹੜਾ ਸ਼ਹਿਰ?
ਵਾਰਬਰਟਨ ਆਸਟ੍ਰੇਲੀਆ 'ਚ ਵੀ ਹੈ ਤੇ ਉਹਨਾਂ ਦਾ ਬੜਾ ਖੂਬਸੂਰਤ ਉੱਥੇ ਬਣਿਆ ਇਸੇ ਸੇਮ ਨਾਮ ਵਾਰਬਰਟਨ ਤੋਂ। ਹਾਂ ਜੀ। ਇੰਗਲੈਂਡ ਦੇ ਵਿੱਚ ਵੀ ਹੈ ਉਹਨਾਂ ਦਾ।
ਵਾਰਬਰਟਨ।
ਹਾਂ ਜੀ, ਫੈਮਿਲੀ।
ਬਹੁਤ ਮਸ਼ਹੂਰ ਅੰਗਰੇਜ਼ ਨੇ।
ਹਾਂ ਜੀ।
ਤੇ ਮੈਂ ਇੰਗਲੈਂਡ 'ਚ ਨਹੀਂ ਦੇਖਿਆ ਕਿਤੇ।
ਨਹੀਂ ਜੀ, ਉਹ ਤੁਹਾਨੂੰ ਮੈਂ ਭੇਜ ਦਿੰਦਾ ਲਿੰਕ।
ਜਿਹੜਾ ਇਹ ਆਲੇ ਦੁਆਲੇ ਦਾ ਹੁਣ ਇਲਾਕਾ ਹੈਗਾ, ਇੱਥੇ ਕਿਹੜੇ ਲੋਕ ਜ਼ਿਆਦਾ ਰਹਿੰਦੇ ਨੇ? ਲੋਕਲ ਲੋਕ?
ਇੱਥੇ ਹੁਣ ਮਿਕਸ ਹੋ ਗਏ ਜੀ, ਮਾਈਗ੍ਰੇਟਡ ਵੀ ਬਹੁਤ ਨੇ, ਲੋਕਲ ਵੀ ਬਹੁਤ ਨੇ।
ਅੱਛਾ ਜੀ।
ਜਿੱਥੋਂ ਅਸੀਂ ਸਲਾਣੀ ਮੋੜ ਤੋਂ ਆਏ ਆਂ ਤੇ ਨਾਲ ਨਾਲ ਜਿਹੜੇ ਖਰਲਾਂ ਦੇ ਪਿੰਡ ਨੇ ਸਾਰੇ ਹੀ।
ਠੀਕ ਹੈ।
ਇਹ ਜਿਹੜਾ ਵਿੱਚ ਵਾਰਬਰਟਨ ਆ ਗਿਆ, ਇਹ ਸਾਡੇ ਵਾਲਾ ਪਿੰਡ ਵਾਰਬਰਟਨ।
ਸ਼ਹਿਰ ਹੈ ਹੁਣ ਇਹ?
ਇਹ ਕਸਬਾ ਟਾਈਪ, ਹਾਂ ਜੀ, ਸ਼ਹਿਰ ਟਾਈਪ, ਹਾਂ ਜੀ।
ਨਾਲ ਸ਼ਹਿਰ ਵੀ ਹੈ ਜੀ, ਨਾਲ ਪਿੰਡ ਹੈ, ਇੱਕ ਪਾਸੇ ਸ਼ਹਿਰ ਹੈਗਾ,
ਰੇਲਵੇ ਤੋਂ ਪਾਰ ਜਿਹੜਾ ਸ਼ਹਿਰ ਹੈ ਜੀ, ਪਿੰਡ।
ਇੱਕ ਪਾਸੇ ਪਿੰਡ ਹੈ।
جیہڑی نا ایہہ عمارت اے، ایہہ دسدے آ ਕਿ ونਡ ਤੋਂ ਕਿਤੇ ਪਹਿਲੇ ਦੀ ਐ ਤੇ ਪਤਾ ਵੀ ਲੱਗਦਾ ਐ ਅੰਗਰੇਜ਼ਾਂ ਦੇ ਜ਼ਮਾਨੇ ਦੀ ਲੱਗਦੀ ਐ, ਬ੍ਰਿਟਿਸ਼ ਟਾਈਮ ਪੀਰੀਅਡ ਦੀ, ਕਿ ਉਸ ਟਾਈਮ ਦੀ ਜਿਹੜੀ ਇਮਾਰਤ ਐ ਬਣੀ ਹੋਈ ਹੋਊਗੀ। ਕਿਉਂ ਸਾਮੀ, ਐਦਾਂ ਹੀ ਆ ਨਾ?
ਅੰਗਰੇਜ਼ ਨੇ ایہہ اپنی ਮਹਾਰਾਣੀ ਦੀ ਯਾਦ ਚ ਬਣਵਾਈ ਸੀ।
<laughs> ਤੇਰਾ ਸਿਰ। ਮੈਂ ਸਾਰਾ ਪੜ੍ਹ ਕੇ ਆਉਣਾ ਹੁਣ। ਪਹਿਲਾਂ ਮੈਨੂੰ ਐਂ ਸੀ ਵੀ ਲੋਕਲ ਮੁੰਡਾ ਮੇਰੇ ਨਾਲ ਤੇ ਵੀ ਇਹਨੂੰ ਪਤਾ ਹੁੰਦਾ ਵੀ ਇਹ ਦੱਸ ਦਿੰਦਾ। ਇੱਕ ਦੋ ਵਾਰੀ ਮੇਰੇ ਨਾਲ ਇਹੋ ਜਿਹਾ ਹੋਇਆ ਤੇ ਬਹੁਤ ਚਿਕਦੇ ਨੇ ਆਪਦਾ ਜੁਗਤ ਮਾਰ ਕੇ ਲੰਘ ਜਾਂਦਾ, ਮੈਂ ਪਿੱਛੋਂ ਬੋਲੀ ਜਾਂਦਾ ਰਹਿਣਾ ਵੀ ਵਾਕਈ ਸੱਚ ਐ।
ਵਾਕਈ ਸੱਚ ਨਹੀਂ ਐ, ਮੈਨੂੰ ਕੋਈ ਨਹੀਂ ਪਤਾ ਸੀ। ਮੈਂ ਤਾਂ ਤੇਰੇ ਨਾਲ ਹੀ ਆਇਆ ਭਰਾਵਾ।
ਲਓ ਜੀ, ਬਿਲਕੁਲ ਉੱਪਰਲੇ ਪਾਸੇ ਆ ਗਏ ਆਂ ਦਰਵਾਜ਼ੇ ਦੇ। ਉੱਪਰੋਂ ਦਿਖਾਉਂਦੇ ਆਂ ਤੁਹਾਨੂੰ ਕੀ ਕੁਛ ਐ, ਕਿਹੋ ਜਿਹਾ ਦਿਖਦਾ। ਵਾਹ, ਇਹ ਪਿੰਡ ਐ ਜੀ ਪੂਰਾ ਇੱਧਰਲੇ ਪਾਸੇ ਸਾਰਾ?
ਨਹੀਂ ਜੀ, ਆਹ ਪਿੰਡ ਹੀ ਆ।
ਅੱਛਾ, ਇੱਧਰ ਨੂੰ ਆ ਜਾਓ, ਦੇਖੀਏ। ਇੰਨਾ ਕੁ ਪਿੰਡ ਆ ਜੀ ਅੱਜ ਦੇ ਟਾਈਮ ਦੇਖੋ।
ਇੱਧਰ ਵੀ ਦੇਖੋ ਨਾ।
ਉਹ ਸਾਰਾ ਦਿਖਦਾ ਐ। ਇਹ ਹੈ ਜੀ ਪਿੰਡ, ਬਿਲਕੁਲ ਖੇਤ ਆਲੇ ਦੁਆਲੇ ਤੇ ਨਨਕਾਣਾ ਸਾਹਿਬ ਦੇ ਨੇੜੇ। ਹਾਂਜੀ।
ਇਹ ਜਿਹੜਾ ਨਾ ਉਹਨਾਂ ਦਾ ਕਾਰਖਾਨਾ ਸੀ।
ਅੱਛਾ ਜੀ।
ਉਹ ਸਾਹਮਣੇ।
ਅੱਛਾ ਜੀ।
ਇਹ ਦੇਖੋ ਨਾ ਕਾਰਖਾਨਾ, ਇੱਥੇ ਉਹਨਾਂ ਦਾ ਬਾਗ ਸੀ।
ਅੱਛਾ ਜੀ।
ਇੱਥੇ ਮੜ੍ਹੀ ਆ ਉਹਨਾਂ ਦੀ।
ਅੱਛਾ ਜੀ।
ਮੜ੍ਹੀ ਜਿਹੜੀ ਆ ਨਾ, ਉਹ ਇੱਥੇ ਆ ਉਹਨਾਂ ਦੀ।
ਹਾਂਜੀ। ਠੀਕ ਐ ਜੀ।
ਇਹ ਸਮਝ ਲਓ ਸੋਢੀਆਂ ਦਾ ਹਾਤਾ ਜਿਹੜਾ ਨਾ, ਉਹ ਉੱਥੋਂ ਸ਼ੁਰੂ ਹੁੰਦਾ ਸੀ।
ਸੋਢੀਆਂ ਦਾ ਪਿੰਡ ਸੀਗਾ?
ਹਾਂਜੀ। ਸੋਢੀਆਂ ਦਾ ਹਾਤਾ।
ਹਾਂਜੀ, ਹਾਂਜੀ, ਹਾਂਜੀ।
ਥੋੜ੍ਹਾ ਸਾਹ
ਨਹੀਂ, ਨਹੀਂ, ਕੋਈ ਗੱਲ ਨਹੀਂ। ਦਰਵਾਜ਼ਾ ਉੱਚਾ ਬਾਹਲਾ ਜੀ, ਪੌੜੀਆਂ ਚੜ੍ਹਦੇ ਚੜ੍ਹਦੇ ਸਾਹ ਵੀ ਚੜ੍ਹ ਜਾਂਦਾ ਹੈਗਾ। ਤੇ ਨਨਕਾਣਾ ਸਾਹਿਬ ਤੋਂ ਜਿਹੜਾ ਇਹ ਪਿੰਡ ਐ, ਮੈਨੂੰ ਲੱਗਦਾ ਹੈਗਾ ਕੋਈ 20 ਕਿਲੋਮੀਟਰ ਹੈ ਨਾ? 20, ਹਾਂ। ਸ਼ੇਖੂਪੁਰੇ ਤੋਂ 25-30 ਹੋਣਾ ਮੈਨੂੰ ਲੱਗਦਾ ਹੈ ਨਾ? ਸ਼ੇਖੂਪੁਰਾ ਇੰਨਾ ਹੋਣਾ। ਨਨਕਾਣਾ ਸਾਹਿਬ ਤੇ ਸ਼ੇਖੂਪੁਰੇ ਦੇ ਵਿਚਾਲੇ ਜੇ ਆ। ਅੱਛਾ।
ਇਹ ਪੂਰਾ ਇਸ ਤਰ੍ਹਾਂ ਘੁੰਮ ਕੇ ਜੀ, ਤੋੜੋ ਤੋੜ ਜੀ, ਆਹ ਵਿੱਚ ਗھر ਬਣੇ ਆ।
ਅੱਛਾ ਜੀ।
ਜਿਸ ਤਰ੍ਹਾਂ ਪੁਰਾਣੀ ਬਿਲਡਿੰਗ ਆ ਨਾ, ਇਹ ਤੋੜੋ ਤੋੜ ਇੱਕ ਪੂਰੀ ਚਾਰ ਦੀਵਾਰੀ ਸੀ, ਜਿਸ ਤਰ੍ਹਾਂ ਸਰਾਂ ਨਹੀਂ ਟੋਟਲ।
ਹਾਂਜੀ।
ਇਹ ਟੋਟਲ ਜਿਹੜੇ ਨੇ ਚਾਰ ਚੁਫੇਰਾ ਉਹ ਪਿਛਲੇ ਘਰਾਂ ਤੱਕ ਜੀ। ਇਹ ਪਿੱਛੇ ਤੱਕ ਪੁਰਾਣਾ।
ਉਹ ਪਿੱਛੇ ਤੱਕ ਇਸ ਤਰ੍ਹਾਂ ਆਉਂਦਾ ਸੀ ਨਾ, ਇਸ ਵਕਤ ਆ ਵੇਖੋ। ਯਾਨੀ ਇੱਕ ਬੰਨਿਓਂ ਬੰਦਾ ਚੜ੍ਹ ਜਾਂਦਾ ਸੀ ਨਾ, ਤੇ ਤੋੜ ਆ ਜਾਂਦਾ ਸੀ।
ਪਿੰਡ ਦੀ ਸਭ ਤੋਂ ਮੈਨੂੰ ਲੱਗਦਾ ਪੁਰਾਣੀ ਇਮਾਰਤ ਇਕੱਲੀ ਇਹੀ ਬਚੀ ਐ।
ਇਹੀ ਆ।
ਸਭ ਤੋਂ ਪੁਰਾਣੀ ਐ ਨਾ?
ਸਭ ਤੋਂ ਪੁਰਾਣੀ ਐ।
ਉੱਚੀ ਵੀ ਐ ਮੈਨੂੰ ਲੱਗਦਾ, ਦੇਖਦਾ।
ਆਨੰਦਪੁਰ ਦੇ ਸਨ, ਬੇਸਿਕਲੀ ਤੌਰ ਤੇ ਨਾ ਇੰਡੀਆ ਦੇ।
ਆਨੰਦਪੁਰ ਸਾਹਿਬ ਦੇ?
ਹਾਂਜੀ।
ਠੀਕ ਐ, ਪੰਜਾਬ ਚ ਪੈਂਦਾ।
ਸਾਨੂੰ ਮਿਲਣ ਸਰਦਾਰ।
ਤੇ ਇਹ ਜੀ, ਉਹ ਜਿਹੜਾ ਜੀ ਉਹਨਾਂ ਦੀ ਰਿਹਾਇਸ਼ ਸੀ, ਉੱਧਰ ਹੀ ਮਾਰੋ ਨਾ ਜ਼ਰਾ ਕੈਮਰਾ।
ਹਾਂਜੀ। ਅੱਛਾ, ਉਹ ਸਾਹਮਣੇ ਵਾਲੇ ਪਾਸੇ।
ਹਾਂਜੀ, ਇਹ
ਇੱਧਰਲੇ ਪਾਸੇ ਉਹ ਸਾਹਮਣੇ ਦਿਖਦਾ ਜੀ। ਇਹ ਜਿਹੜਾ ਬਣਿਆ ਹੋਇਆ ਨਾ ਇੱਥੇ, ਤੁਹਾਨੂੰ ਹੁਣ ਦਿਖੂਗਾ। ਇਹ ਰਿਹਾਇਸ਼ ਸੀ ਉਹਨਾਂ ਦੀ ਇੱਥੇ।
ਇਹ ਵੇਖੋ ਨਾ, ਇਹ ਬੁਰਜ ਸੀ, ਉਹਦੇ 'ਚ ਹਾਥੀ ਸੀ ਉਹਦਾ।
ਅੱਛਾ, ਇਹ ਬੁਰਜ 'ਚ ਹਾਥੀ ਰੱਖਦੇ ਸੀ।
ਯਾਨੀ ਇੱਕ ਹਾਥੀ ਤੇ ਹਥਣੀ। ਉਹਦੀ ਮਸ਼ਹੂਰੀ ਇਹੀ ਸੀ ਉਦੋਂ ਸਵਾਰੀ ਕਰਨ ਵਾਸਤੇ ਨਾ, ਜਿਵੇਂ ਬੜੀ ਵੱਡੀ ਗੱਡੀ ਆ, ਇਸ ਹਿਸਾਬ ਸਿਰ ਹਾਥੀ ਹਥਣੀ ਰੱਖਣਾ ਪੈਂਦਾ, ਜੰਗਲ ਸੀ ਨਾ।
ਹਾਂਜੀ।
ਜੰਗਲ ਜਿੱਥੇ ਵੀ ਹਾਥੀ ਚੜ੍ਹ ਕੇ ਜਾਂਦੇ ਸੀ ਕਿਸੇ ਜਾਨਵਰ ਤੋਂ।
ਕਿਲ੍ਹਾ ਟਾਈਪ ਬਣਾਇਆ ਹੋਇਆ ਸੀ ਉਹਨਾਂ ਨੇ, ਹੈ ਨਾ?
ਹਾਂਜੀ।
ਜੀ।
ਯਾਨੀ ਸਵਾਰੀ ਵਾਸਤੇ ਉਹਨਾਂ ਇਹ ਰੱਖਿਆ।
ਹਾਂਜੀ।
ہاں جی۔
ایہہ نا اوہدی، اگے آ جاؤ۔ ایہہ اوہدی عدالت سی نا۔
اچھا جی۔
ایہہ ایتھے بیٹھ کے فیصلہ کردا ہوندا سی، اگے وی آؤ۔ اچھا۔ ایس کمرے چ رہندا سی۔
واہ جی واہ، اندرلا پاسا ایہہ ہے نا؟
ہاں جی۔
کیا بات ہے، کیویں کھڑا ہے نا۔
ہاں جی۔
ایہہ بنیا کدوں دا ہویا جی، پتا کچھ؟
ایہہ 1900 دا۔
1900 دا بنیا ہویا۔
ہاں جی۔
125 سال پرانا ہو گیا۔
میرا خیال 10-15 دے وچ مکمل ہو گیا سی۔
ٹھیک ہے جی۔
ہاں جی۔
1910۔
1921 تک جیہڑے آ نا، اوہ ایتھوں دے رہے نیں اوہ۔
انگریز؟
نہیں، نہیں، ایتھوں دے ذیلدار۔
ذیلدار رہے۔
مطلب، ایہہ مجسٹریٹ آنر۔
جی، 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 جی۔
مجسٹریٹ آنر رہے آ۔
جی، جی، جی۔
تے ایہہ اوہناں دی بایوگرافی سی۔
ایہہ بالکونی آ گئی مینوں لگدا۔
ایہہ ویکھو نا، ایہہ اوہناں دی بالکونی سی بڑی زبردست۔
ہاں جی۔
ایتھے بہہ کے جیہڑے آ نا، ایتھے فیصلے فوصلے جیہڑے نا، ایتھے عوام بہندی سی نا۔
اوہ ہیٹھلا پاسا ہے، جتھوں ہیٹھلے توں فرنٹ تے گرلز دکھدیاں سی۔
فیصلے ہوندے سی جیہڑے۔
جی، جی، جی۔
ایہہ کرنے پیندے سی اوہناں نوں، جیہڑے کہ خطرے دے وی ہوندے سن۔ اوہدی ڈریسنگ سی نا اوس دور دی۔
اچھا جی۔
یعنی سی 1900 دی صدی دے وچ جیہڑا سی جی۔
تیار ہون نوں ہے۔
ہاں جی، ہاں جی۔ یعنی ایہہ الماری سی، ایہہ ڈریسنگ سی اوہدا اوس دور دا۔
اچھا، دونے چیزاں پرانیاں نیں گیاں۔
ہاں جی، ایہہ دوویں چیزاں۔
ایہہ فیر گھرے اپنے کول ایتھے کیویں آئیاں جی گھر چ؟
ایہہ اسیں جدوں مہاجر ہو کے ایتھے آئے آں نا، ہر چیز چھڈ کے چلے گئے سن۔
تسیں وی اودھروں آئے او؟
اسیں انڈیا چوں آئے آں۔
کیہڑا پنڈ سیگا؟
ساڈا کڑیال ہے، تحصیل اجنالے چ۔
اچھا، اجنالے چ، ماجھے چوں آئے او؟
ہاں جی، ہاں جی، ماجھے چ، بالکل۔
ٹھیک ہے، ٹھیک ہے، ٹھیک ہے۔ اچھا، اوہ جدوں ساریاں چیزاں ایتھے ہی رہ گئیاں، فیر آ کے ایہہ وی بڑی وڈی گل آ وی 80 سالاں توں تسیں سانبھی بیٹھے او چیزاں۔
سانبھی آ، ایہناں دی بڑی بڑی ڈیمانڈ ہوئی آ سانوں۔ اچھا۔ اک ساڈا رشتے دار سی، اوہ سمجھ لو وی سیکرٹری سی۔ ہاں جی۔ اوہنے بڑی اپروچ کیتی آ، چیزاں دے دیو۔ اچھا۔ اسیں نہیں دتیاں۔
پر تسیں نہیں دتیاں۔
ہاں جی۔ ایہہ دو چیزاں جیہڑیاں نا، ہاں جی۔ ہور وی ہے سی کچھ لے گئے، مطلب رشتے دار خاص۔ ہاں جی۔ اوہناں نے وی سانبھ کے رکھیاں، بیڈ شیڈ۔ تے باقی ایہہ سانبھیاں۔
واقعی ہے خزانہ اک۔
ہاں جی، ایہہ خزانہ ہی آ۔
ہاں، پرانے سمیں دا۔
ہاں جی، ہاں جی۔
چلو، آ جاؤ جی۔
یعنی اوہ سوڈھی جیہڑا سی نا، بندہ بہت اچھا سی۔ ہاں جی۔ ایس دور دے لوک جیہڑے آ نا، ہاں جی۔ ہجے وی اوہنوں بہت پرانے لوک۔
یاد کردے
ہاں جی۔ انصاف پسند بڑا سی۔
ہاں جی۔ لے وی رانا صاحب کہندے نیں وی انندپور صاحب دے سردار جیہڑے چھڈ کے گئے آ ایتھے پنڈ، سوڈھی سردار، وی اوہ آؤن، ساڈے ولوں کھلا سدا، کھلا سدا جی، وی آؤن ایتھے دیکھ کے جان آپدا، ہیں، پرانا سارا۔
تیری خدمت کراں گے جی۔
لو جی، ہن نکلن لگے آں، گڈیاں موڑ لئیاں ایتھوں، ودھاؤنے اگے سفر۔
گلاباں دی۔
لو جی، چلیے۔
ਸਾਰੇ ਫੁੱਲਾਂ ਨਾਲ ਲੱਦ ਲਏ।
ਮਾਂ ਜੀ ਵੇਖੀ ਬੈਠੇ।
جیہڑیاں شہر ننکانے توں لئیاں سی نا پرانتاں، تے اوہ ایتھے گڑ نال بھرنیاں۔ رانا صاحب نے پرانتاں تاں ہی لئیاں سیگیاں وی گڑ نال بھر بھر تہانوں دینیاں، میوے دے کے تورنے آ۔ تے میں تاں کہیا سی رہن دیو، رہن دیو، سپیشل ادھا پونا گھنٹہ ڈرائیو کر کے آئے آں۔ تے کہندے اس وار تاں تہانوں گڑ میرے گھر دا دے کے بھیجنا گا۔ دیکھدے آں کیہو جیہا تے کیویں بناؤندے آ، نال تہانوں دکھاؤندے آں۔ ایہہ کڈھ لئیاں رانا صاحب نے پرانتاں تے
صرف انڈیا والیاں لئی نیں تے جیہڑے ایتھے والے نیں اوہناں لئی صرف دلاسا اے۔
ہاں جی، ملکوں باہر جنہاں نے جانا۔
مونگ پھلیاں، اینے میوے لائے سی جی، نال اخروٹ، بدام، کاجو، پستے، پتیسے۔
تیری مونگ پھلی کھان واسطے علیحدہ رکھی۔
ایہہ لو جی، ایہہ پراتاں نیں، ایہہ بھر کے جان گیاں ہن۔
تیار ہو گئیاں جی۔
بسم اللہ، کیا بات ہے، کیا بات ہے۔ رانا صاحب دی محبت ہے ایہہ۔
صحیح گل اے رپن بھائی۔ پچھے میں دیکھیا رسے بڑے وڈے وڈے ٹنگے سی۔
جے لئے ساڈے بندے نے ڈاہ۔ گڑ رانا صاحب کنے کو ٹائم چ تیار ہو جو؟ مینوں تاں لگدا نہیں وی۔
ادھے گھنٹے بعد اک جیہڑی اے نا پت اترنی اے۔ ہاں۔ ہر ادھے گھنٹے بعد اک پت۔
اپنے والی نوں کنا ٹائم لگ جو؟
اسیں ہن پراتاں چ پائی جانا، جنیاں کو تہانوں کنیاں، مطلب دو، تن، کنے، پنج بندے او؟ ہاں۔ پنج پراتاں ہو جانیاں اپنیاں۔
اسیں تاں دو ای آں، باقی ایہناں نوں وی دینی آ۔
امیدوار ہے کہ نہیں؟
میں کتے مہماناں نوں آ کلی۔
اوہ جیہڑے USA والے نہیں ہیگے؟
اوہناں نوں وی دینی آ۔
اوہناں نوں وی دینی آ۔
چلو۔ ڈھلوں صاحب، تہانوں نہیں ملدیاں۔ ڈھلوں صاحب دا کینسل ہو گیا کم۔ کی حال آ بائی جی؟ اوہ ویسے تاں یار ہن اج کل اپنے ای بتھیرے گھلاڑے لگدے آ پنجاب چ۔ چل اک موہ پیار آ ایہناں دا تے سدھا سادہ پنجاب والا کم آیا، گھلاڑا ہوندا اے تے سدھا سادہ پنجاب والا کم کہندے آ وی دے کے تورنا جی میوہ۔ تے آہ نکلی جاندی آ، پت آ بنائی جاندے آ۔ ہائے ہائے ہائے، ساریاں دی بنا دیاں گے۔ آہ بنی جاندی نا پت، دیکھو۔ تیار آ ساڈے والا؟ سٹ دئیے وچ کاجو؟ کاجو سٹ دئیے وچ، کاجو، بدام، جیہڑے پستے ਲੈ ਕੇ ਆਏ آ سامان ہے۔ ہاں جی، ساڈے والا کیہڑا ہیگا؟
ایہہ سارا تہاڈا ای اے جی۔
اچھا۔
ہاں جی۔
کاجو، ساڈے والے کاجو کتھے نیں جیہڑے لے کے آئے آ؟
نہیں،
وچ پا تے ایہناں نے آپدے کولوں پا تے۔ ڈلیاں کر کر دے تیاں۔ مہربانی جی، شکریہ تہاڈا۔
ایہہ سارا گڑ اپنا؟
ایہہ آہ دیکھو جی، ہائے ہائے ہائے، کیا بات ہے۔ دیکھو، کھوپا کھوپا وی پایا ہے نا؟
بدام۔
بدام، ہور کی کی پایا؟ بدام ہور؟
مونگ پھلی۔
مونگ پھلی وی پائی اے؟
مونگ پھلی پائی، بدام پائے، اپنا تل پائے، ہاں۔ فیر گری پائی۔
ہاں، اک اک دیو ڈلی، چیک کر کے دیکھیے کیویں دا۔ کیا بات ہے۔
لو جی، شام پے گئی آ تے ایہہ توں پہلاں گڑ ہور کوئی لے کے جاوے، اپنیاں پراتاں ہو گئیاں تیار تے نال اپنے کشتے وی۔ آیو ہن تہانوں پراپر دکھاواں گے۔ اوہ کشتے، ایہنوں کشتے ای کہندے آ ایہہ چیزاں جیہڑیاں۔ آہ ویکھو، پراتاں اپنیاں ہو گئیاں پوریاں۔ تے آہ گڑ وی دکھاؤ ذرا، ویکھو۔ ایدھر مارو رپن جی، رلن لگے، کشتے رلاؤن لگے۔
لو جی، دیسی گھیو، گڑ ہو گیا اپنا تیار دیسی گھیو ਦੇ ਨਾਲ। ਪੱਤ, ਆਏ ਹਾਏ ਹਾਏ, کیا بات ہے۔ ਪੱਤ ਹੋ ਗਈ ਤਿਆਰ ਜੀ ਜਮਾਂ। ਤੇ ਹੁਣ ਇਹਦੇ ਵਿੱਚ ਪਾਉਣੇ ਆਹ ਮੇਵੇ। ਇਹ ਕਹਿੰਦੇ ਜੀ ਮਹਿਮਾਨ ਨੂੰ ਜੇ ਦੇਣਾ ਗੁੜ, ਵਧੀਆ ਦੇਣਾ ਹੈ ਜਿਹਾ। کیا بات ہے।
آہ ویکھو کشتے رلدے۔ آئے ہائے ہائے ہائے۔ آئے ہائے ہائے ہائے۔
اتے اتے پایو، باہلا لیپ نہ کر دیو، ہیں، فیر گھٹ جان گے بدام۔ ہائے ہائے ہائے۔
ایہہ میرے ویریو، ایدھر وکھاؤ، ایدھر وکھاؤ کیمرا۔ ایہہ نیں کشتے۔ آہا، واہ، لا دے بھا کشتے اج۔ ہن ایہناں نوں جیہڑا آپاں پاؤنا پراتاں چ۔ ہن ایہناں نوں آہ پراتاں چ پاؤنا ایں کر کے۔ ہاں۔ تے فیر اتے شاپر چڑھا کے تے رپن نوں بھیج دینے نال ای آپاں۔
رانا صاحب، لے، دھنواد کر۔ رانا صاحب، دھنواد جی تہاڈا، اینا تسیں مہمان نوازی کیتی، اینا کول کھڑ کے تازی چیز بنا کے دتی اے دیسی گھیو دے نال۔
سر، ایہہ آفر سارے سرداراں واسطے۔
ہائے ہائے ہائے، کیا بات اے، ساریاں واسطے۔ لے وی جنے وی سردار باہروں آؤندے آ، رانا صاحب نوں ضرور مل لیو تے ایہناں نوں یاد کر لیو، پراتاں تہاڈیاں تیار امریکہ تک وی پہنچن گیاں۔
پہنچن گیاں، کیہڑی گل اے یار،
ایڈی کیہڑی گل اے؟ ایہنوں کہندے نیں پرات بھر کے دے دتی۔ ہے نا سمی؟
ہیں؟
ایہنوں کہندے نیں پرات بھر کے دے دتی۔
ایہنوں کہندے پرات۔ ہتھ چوں پرات چھٹ گئی۔
ہائے ہائے اوئے۔
کیہنے ماریا گلی وچ گیڑا۔
اگے اگے سنا دے۔
جاندے دی میں پٹھ دیکھ لئی، مکھ ویکھ سکی نہ سی کیہڑا، ہتھ چوں پرات چھٹ گئی۔ ایہہ ببو مان جی دا گانا۔
ہاں، مینوں پتا اے۔
ہیں؟ اوہ کہندا ہور گا یار۔
کہندا ہور گا۔ ہاں۔ سوہنا سوہنا گایا بائی۔ میں اوہی کہندا سُر چ گایا نا۔
کہندا بندہ سُر چ۔
جے سُر چ گایا، ایہنوں قدر نہیں پاؤندے یار لہندے پنجاب دے لوک ایہدی۔ ایہدی قدر پاؤنی چاہیدی اے، بہت تگڑا ہیرا بندہ ایہہ۔ قدر پاؤندے او؟ چل سمی سنا دے یار فیر بائی نوں اج۔
آوے گڑ دین ڈئے آ۔
نہ سنا دے، گانا سنا دے کوئی ایسے ہتھیں۔
نی میں تیرے نالوں سوہنا کوئی وی ویکھیا نہ، سورج تتا تے چن داغی، تارے پتھر نیں۔ کوئی مول نہیں سی، تھاں تھاں رلدے پھردے سی، لوہا پار لا دتا اک چندن دی لکڑ نے۔ بانہہ تے لکھیا نالے ویکھاں نالے چماں میں، میری سرت بھلا تی تیرے ناں دے اکھر نے۔ نی میری سرت بھلا تی تیرے ناں دے اکھر نے۔
اک زمینداراں والا سنا کوئی۔
کیہڑا؟
کھڑکے دڑکے والا کوئی۔
کھڑکے دڑکے والا۔ کھڑکے دڑکے والا تہانوں سنا دینے آں۔ ہاؤ اکھ پوری یدھ دا میدان جٹ دی، ریس کتے ہوندی آ طوفان جٹ دی۔ اکھ پوری یدھ دا میدان جٹ دی، ریس کتے ہوندی آ طوفان جٹ دی۔ ہمالیاں دے لون جیہی زبان جٹ دی، بن ਕੇ کسے نوں کھنڈ مل نہیں ملے۔ کئیاں بندیاں نوں اسیں دلوں نہیں ملے، تے کئی بندیاں نال ساڈے دل نہیں ملے۔ کئیاں بندیاں نوں اسیں دلوں نہیں ملے، تے کئی بندیاں نال ساڈے دل نہیں ملے۔
ਕਿਆ ਬਾਤ ਐ ਸੰਮੀ।
ਅਸੀਂ ਤਾਂ ਸਰਦਾਰ ਸਾਹਿਬ ਗੁੜ ਈ ਇਨਾਮ ਦੇ ਸਕਦੇ ਆਂ।
ਗੁੜ ਇਨਾਮ ਚ ਦੇ ਸਕਦੇ ਓ? ਇਹਨੂੰ ਦਿਓ ਦੋ ਚਾਰ ਪੇੜੇ ਇਨਾਮ ਚ।
اک پیسی مل جاوے۔ کہندے جٹ گنا نہیں دیندا تے پیسی دے دیندا وا۔
ਭੇਲੀ، ਸਾਡੇ ਭੇਲੀ ਬੋਲਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ।
پیسی ਬੋਲਦੇ ਆ۔ ਲਓ ਜੀ, ਸ਼ੁਗਲ ਮੇਲੇ ਲਾਉਨੇ ਆਂ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ, ਹੋ ਚੱਲ ਮੇਲੇ ਨੂੰ ਚੱਲੀਏ।
ਇਹ ਰੌਣਕਾਂ ਜਿਹੜੀਆਂ ਸੰਮੀ ਦੇ ਨਾਲ ਹੀ ਰਹਿ ਜਾਣੀਆਂ ਲਹਿੰਦੇ ਪੰਜਾਬ।
ਹਾਏ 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 ਹਾਏ।
ਹਾਏ ਹਾਏ ਹਾਏ, ਕਿਆ ਬਾਤ ਹੈ। ਵਾਹ। ਇਹ ਮੇਰਾ ਵੀਰ ਇੰਨੇ ਸੋਹਣੇ ਸੋਹਣੇ ਗਾਣੇ ਸੁਣਾਉਂਦਾ ਸੀ ਸਾਨੂੰ। ਸੰਮੀ, ਯਾਦ ਬਹੁਤ ਆਇਆ ਕਰਨੀ ਐ ਤੇਰੀ ਯਾਰ।
ਮੈਨੂੰ ਵੀ ਆਊਗੀ ਯਾਰ, ਤੇ ਜੇਹੜੇ 10-10 ਦੇਨਾ ਨਾ ਮੈਨੂੰ।
ਕਿਸੇ ਨਹੀਂ ਦੇਣੇ ਇਹਨੇ।
ਕੋਈ ਗਲ ਨਹੀਂ, ਤੈਨੂੰ ਭੁੱਲਣ ਨਹੀਂ ਦੇਣਾ, ਤੇਰੀ ਜੈਕਟ ਰਖ ਲੇਣੀ ਨਾ, ਪਾ ਕੇ ਚੱਲ।
ਵੱਡੀ ਗੱਲ ਕਰ ਛੱਡੀ।
ਤੇਰੀ ਪੋਲੋ ਵਾਲੀ ਜੈਕਟ ਮੈਂ ਅੱਜ ਹੀ ਲੁਕੋ ਦੇਣੀ ਆ ਜਾ ਕੇ।
ਵੱਡੀ ਗੱਲ ਕਰ ਛੱਡੀ।
ਤੇਰੀ ਮੁਹੱਬਤ ਮੈਂ ਧੱਕਿਓ ਧੱਕੀ ਨੱਪ ਦੇਣੀ ਜਾ ਕੇ।
ਹਾਏ ਹਾਏ, ਸੰਮੀ ਤਾਂ ਜੈਕਟਾਂ ਦਾ ਘਾਟਾ ਯਾਰ।
ਨਹੀਂ, ਨਹੀਂ, ਸ਼ੁਕਰ ਲੱਗੇ ਆ, ਤੇਰੀ ਮੁਹੱਬਤ ਹੀ ਬਹੁਤ ਹੈ।
ਰੱਖੋ ਪਰਾਂਦਾ ਫਿਰ ਵਧੀਆ ਅੱਗੇ।
ਰੱਖ ਦਈਏ ਫਿਰ ਗੱਲਾਂ ਗੱਲਾਂ।
ਰੱਖ ਦੇ ਜੱਟਾ। ਰਾਤ ਦੇ ਵੱਜ ਗਏ ਜੀ 8:30, 8, ਤੇ ਲਾਹੌਰ ਪਹੁੰਚ ਗਏ ਅਸੀਂ। ਜਿਹੜਾ ਜੀ ਰਾਣਾ ਸਾਹਿਬ ਦਾ ਗੁੜ ਹੈ, ਇੰਨਾ ਕੁ ਗੁੜ ਪਾਇਆ ਰਾਣਾ ਸਾਹਿਬ ਨੇ।
ਗੱਡੀ 'ਚ ਖੁਸ਼ਬੂ ਆਉਣ ਲੱਗ
ਗੱਡੀ 'ਚ ਖੁਸ਼ਬੂਆਂ ਆ ਰਹੀਆਂ ਪੂਰੀਆਂ।